ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਜੀ ਇੱਥੇ ਦੁਪਹਿਰ ਦਾ ਟਾਈਮ ਹੈਗਾ, ਆਪਾਂ ਆਏ ਸੀਗੇ ਖੇਤ ਚਾਹ ਦੇਣ ਵਾਸਤੇ ਤੇ ਪਾਪਾ ਜੀ ਤੇ ਅੰਕਲ ਜੀ ਕਰਨ ਦੇ ਨੇ ਜਿਹੜੇ ਖੇਤ ਆਪਾਂ ਆਲੂ ਲਾਏ ਸੀਗੇ, ਹੁਣ ਉਹਨਾਂ ਨੂੰ ਪੁੱਟ ਦਿੱਤਾ ਹੈ। ਹੁਣ ਇੱਥੇ ਆਪਾਂ ਨਵੀਂ ਸਬਜ਼ੀ ਲਾਵਾਂਗੇ। ਜਿੰਨੀ ਸਬਜ਼ੀ ਲੱਗੀ ਹੋਈ ਸੀਗੀ ਹੈ ਨਾ, ਉਹਨੂੰ ਸਾਰੀ ਨੂੰ ਪੁੱਟ ਦੇਣਗੇ ਤੇ ਇਹਨੂੰ ਚੰਗੀ ਤਰ੍ਹਾਂ ਫਰਟੀਲਾਈਜ਼ ਕਰਕੇ ਫਿਰ ਇਹਦੇ ਵਿੱਚ ਆਪਾਂ ਨਵੀਂ ਸਬਜ਼ੀ ਲਾਵਾਂਗੇ। ਤੇ ਤੁਸੀਂ ਆਲੂ ਵੇਖ ਸਕਦੇ ਹੋ ਕਿੱਡੇ ਛੋਟੇ ਛੋਟੇ ਆ, ਜਿੱਡੇ ਜਿੱਡੇ ਬੇਰ ਹੁੰਦੇ ਆ ਓਡੇ ਓਡੇ ਆਲੂ ਹੈ। ਤੇ ਬਟ ਕੋਈ ਨਾ, ਸਬਜ਼ੀ ਵਾਸਤੇ ਕਾਫੀ ਵਧੀਆ ਰਹਿਣਗੇ ਕਿਉਂਕਿ ਘਰ ਦੇ ਆਲੂ ਨੇ ਫਰੈਸ਼। ਆਪਾਂ ਘਰੇ ਜਾ ਕੇ ਇਹਨਾਂ ਨੂੰ ਧੋ ਕੇ ਔਰਗਨਾਈਜ਼ ਕਰ ਦਾਂਗੇ, ਧੁੱਪੇ ਰੱਖ ਦਾਂਗੇ, ਇੱਕ ਵਾਰੀ ਚੰਗੀ ਤਰ੍ਹਾਂ ਧੁੱਪ ਲੱਗ ਜੂਗੀ। ਤੇ ਇੰਨੇ ਕੁ ਆਲੂ ਨਿਕਲੇ ਸੀਗੇ ਜਿਹੜੇ ਆਪਾਂ ਬੀਜੇ ਸੀਗੇ। ਤੇ ਬਾਕੀ ਜਿੰਨੀ ਸਬਜ਼ੀ ਹੈਗੀ ਆ ਹੁਣ ਉਹ ਸਾਰੀ ਪੁੱਟ ਦੇਣਗੇ ਤੇ ਇਹਨੂੰ ਚੰਗੀ ਤਰ੍ਹਾਂ ਮਿੱਟੀ ਨੂੰ ਖੋਦ ਕੇ ਫਿਰ ਇਹਦੇ ਵਿੱਚ ਨਵੀਂ ਸਬਜ਼ੀ ਲਾਉਣਗੇ। ਪਹਿਲਾਂ ਸਾਰਿਆਂ ਨੂੰ ਪਹਿਲਾਂ ਇਹਨੂੰ ਪਾਣੀ ਲਾ ਦੇਣਗੇ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਸਬਜ਼ੀ ਬੀਜਣਗੇ। ਤੇ ਆਪਾਂ ਇੱਥੇ ਗੋਭੀ ਵੀ ਬੀਜੀ ਸੀ, ਗੋਭੀ ਤੇ ਆਪਾਂ ਖਾ ਲਿੱਤੀ ਸੀਗੀ। ਤੇ ਗਰਮੀ ਜਿਹੜੀ ਹੈਗੀ ਉਹ ਦੁਪਹਿਰੇ ਕਾਫੀ ਜ਼ਿਆਦਾ ਹੋ ਜਾਂਦੀ ਹੈ, ਮਤਲਬ ਹੁਣ ਤੇ ਕੀ ਹੈ ਨਾ ਵੀ ਪਸੀਨਾ ਵੀ ਆਉਣ ਲੱਗ ਜਾਂਦਾ ਕਦੀ ਕਦੀ ਤਾਂ, ਜੇ ਬਿਨਾਂ ਸਾਹ ਲਈਏ ਕੰਮ ਕਰਦੇ ਰਹੀਏ ਕਰਦੇ ਰਹੀਏ ਧੁੱਪੇ। ਤੇ ਮਤਲਬ ਹੁਣ ਇੰਨੀ ਜ਼ਿਆਦਾ ਧੁੱਪ ਵੀ ਨਹੀਂ ਸਹਿਣ ਹੁੰਦੀ ਕਿਉਂਕਿ ਠੰਡਾਂ ਦੇ ਵਿੱਚ ਕੀ ਹੁੰਦਾ ਸੀ, ਹੁਣ ਤਾਂ ਆਪਾਂ ਧੁੱਪੇ ਮੰਜੇ ਡਾਹ ਲਈਦੇ ਸੀ ਵੀ ਧੁੱਪੇ ਬਹਿ ਜਾਂਦੇ ਹਾਂ, ਠੰਡ ਲੱਗ ਰਹੀ ਹੈ। ਬਟ ਹੁਣ ਤਾਂ ਇੱਥੇ ਕੀ ਹੁੰਦਾ ਹੈ ਕਿ ਧੁੱਪੇ ਹੁਣ ਖਲੋਤਾ ਹੀ ਨਹੀਂ ਜਾਂਦਾ ਗਾ, ਇੰਨੀ ਜ਼ਿਆਦਾ ਗਰਮੀ ਹੁੰਦੀ ਹੈ। ਅਤੇ ਰਾਜਸਥਾਨ ਦੇ ਵਿੱਚ ਤਾਂ ਗਰਮੀ ਬਹੁਤ ਹੀ ਜ਼ਿਆਦਾ ਪੈਂਦੀ ਹੈ। ਅਤੇ ਹੁਣ ਜਿੰਨੀ ਫਾਲਤੂ ਦੀ ਸਬਜ਼ੀ ਘਾਹ ਹੈਗਾ ਇਹਨੂੰ ਸਾਰੇ ਨੂੰ ਪੁੱਟ-ਪੁੱਟ ਕੇ ਬਾਹਰ ਸੁੱਟ ਦੇਣਗੇ। ਅਤੇ ਆਹ ਸਾਰੀ ਜਿੰਨੀ ਵੀ ਜਗ੍ਹਾ ਹੈਗੀ ਇਹਨੂੰ ਚੰਗੀ ਤਰ੍ਹਾਂ ਖੋਦ ਦੇਣਗੇ। ਅਤੇ ਆਪਾਂ ਹੁਣ ਚੱਲਦੇ ਹਾਂ ਘਰੇ ਆਲੂ ਲੈ ਕੇ, ਅਤੇ ਘਰੇ ਜਾ ਕੇ ਇਹਨਾਂ ਨੂੰ ਧੋਵਾਂਗੇ ਅਤੇ ਇਹਨਾਂ ਨੂੰ ਬਾਅਦ 'ਚੋਂ ਟੋਕਰੀ ਦੇ ਵਿੱਚ ਰੱਖ ਦੇਵਾਂਗੇ ਧੁੱਪੇ। ਅਤੇ ਆਹ ਬਾ ਮਾੜੇ ਮੋਟੇ ਗੋਭੀ ਦੇ ਬੂਟੇ ਸੀਗੇ ਇੱਥੇ, ਆਪਾਂ ਮਟਰ ਵੀ ਲਾਏ ਸੀਗੇ, ਟਮਾਟਰ, ਬਟ ਉਹ ਤਾਂ ਨਹੀਂ ਹੈ ਨਾ ਇੰਨੇ ਹੋਏਗੇ। ਅਤੇ ਕੱਲ੍ਹ ਆਪਾਂ ਬੀਜ ਲਿਆਂਦੇ ਸੀਗੇ ਸਬਜ਼ੀ ਦੇ, ਹੁਣ ਆਪਾਂ ਇੱਥੇ ਲਾ ਦੇਵਾਂਗੇ। ਘਰੇ ਵੀ ਸਬਜ਼ੀ ਉਗਾਉਣਾ ਸੌਖਾ ਨਹੀਂ ਹੁੰਦਾ, ਬਹੁਤ ਔਖਾ ਹੁੰਦਾ। ਅਤੇ ਜੀ ਉਸ ਤੋਂ ਬਾਅਦ ਆਪਾਂ ਘਰੇ ਆ ਗਏ ਸੀਗੇ ਅਤੇ ਆਪਾਂ ਆਣ ਕੇ ਬੈਠੇ ਸੀ ਅਤੇ ਬਾਹਰ ਅੰਕਲ ਜੀ ਕੱਪੜੇ ਵੇਚਣ ਡਏ ਸੀਗੇ ਅਤੇ ਕਾਫੀ ਸਸਤੇ ਰੇਟ ਦੇ ਵਿੱਚ ਇਹਨਾਂ ਕੋਲ ਕੱਪੜੇ ਸੀ। ਅਤੇ ਆਪਾਂ ਸੋਚਿਆ ਵੀ ਚਲੋ ਆਪਾਂ ਵੀ ਵੇਖ ਲੈਂਦੇ ਹਾਂ, ਹੈ ਨਾ, ਘਰੇ ਫਰੀ ਬੈਠੇ ਹੋਏ ਸੀਗੇ ਅਤੇ ਆਪਾਂ ਆਵਾਜ਼ ਮਾਰ ਲਿੱਤੀ ਸੀ। ਅਤੇ ਫਿਰ ਦਾਦੀ ਜੀ ਨੂੰ ਇੱਥੋਂ ਦੋ ਸੂਟ ਪਸੰਦ ਆ ਗਏ ਸੀਗੇ ਅਤੇ ਨਾਲ ਇੱਕ ਆਂਟੀ ਜੀ ਵੀ ਆ ਗਏ ਸੀਗੇ ਗੁਆਂਢੀਆਂ ਦੇ, ਉਹ ਵੀ ਵੇਖਣ ਲੱਗ ਗਏ ਸੀਗੇ।
ਅਤੇ ਕਾਫੀ ਵਧੀਆ ਕੱਪੜੇ ਸੀਗੇ ਅਤੇ ਰੇਟ ਜਿਹੜਾ ਸੀਗਾ ਉਹ ਬਹੁਤ ਹੀ ਜ਼ਿਆਦਾ ਘੱਟ ਸੀ, ਯਾਨੀ ਦੋ ਸੌ ਦਾ, ਦੋ ਸੌ ਦੇ ਸਾਰੇ ਸੂਟ ਸੀਗੇ। ਜਿੰਨੇ ਵੀ ਤੁਸੀਂ ਵੇਖ ਰਹੇ ਹੋ ਸਾਰੇ ਦੋ ਦੋ ਸੌ ਦੇ ਹੀ ਸੀਗੇ, ਕੋਈ ਮਰਜ਼ੀ ਲੈ ਲਓ। ਅਤੇ ਮੰਮੀ ਜੀ ਨੇ ਤਾਂ ਲਿੱਤਾ ਨਹੀਂ, ਬਟ ਦਾਦੀ ਜੀ ਨੇ ਲੈ ਲਿੱਤਾ। ਦੋ ਸੂਟ ਲਿੱਤੇ ਦਾਦੀ ਨੇ, ਕਿਉਂਕਿ ਮੰਮੀ ਨੂੰ ਜਿਹੜਾ ਸੂਟ ਸੀ ਉਹ ਕੋਈ ਪਸੰਦ ਹੀ ਨਹੀਂ ਆਇਆ ਇਹਨਾਂ ਵਿੱਚੋਂ। ਅਤੇ ਆਹ ਜਿਹੜੇ ਤੁਸੀਂ ਸੂਟ ਵੇਖ ਰਹੇ ਹੋ, ਆਹ ਪਸੰਦ ਆਏ ਸੀਗੇ ਦਾਦੀ ਜੀ ਨੂੰ। ਅਤੇ ਕੱਪੜੇ ਜਿਹੜੇ ਸੀਗੇ ਆ ਵੇਖਣ 'ਚ ਹੀ ਵਧੀਆ ਸੀਗੇ। ਬਾਕੀ ਜਿਹੜੇ ਦੋ ਦਾਦੀ ਨੇ ਲਿੱਤੇ ਸੀ, ਆਹੀ ਸੂਟ ਵਿੱਚੋਂ ਵਧੀਆ ਲੱਗ ਰਹੇ ਸੀ। ਬਾਕੀ ਆ ਜਿਹੜੇ ਕੱਪੜੇ ਹੈਗੇ ਆ ਵੇਖਣ 'ਚ ਹੀ ਵਧੀਆ ਲੱਗ ਰਹੇ ਸੀ, ਇਹਨਾਂ ਦਾ ਫੈਬਰਿਕ ਜਿਹੜਾ ਸੀਗਾ ਉਹ ਵਧੀਆ ਨਹੀਂ ਸੀਗਾ ਇੰਨਾ। ਅਤੇ ਵੇਖਣ 'ਚ ਤਾਂ ਕਾਫੀ ਰੰਗ ਬਿਰੰਗੇ ਕੱਪੜੇ ਸੀਗੇ ਅਤੇ ਇੱਕ ਆਹ ਸੂਟ ਸੀਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਸੀ ਮੰਮੀ ਜੀ ਨੂੰ, ਬਟ ਇਹਦਾ ਜਿਹੜਾ ਫੈਬਰਿਕ ਸੀਗਾ ਉਹ ਚੱਜ ਦਾ ਨਹੀਂ ਸੀਗਾ। ਅਤੇ ਇਹਦਾ ਕਲਰ ਵੀ ਮੰਮੀ ਨੂੰ ਕਾਫੀ ਪਸੰਦ ਆਇਆ ਸੀ। ਇਹਦੇ ਉੱਤੇ ਡਾਊ ਡੋਟ ਜਿਹੇ ਸੀਗੇ, ਬਿੰਦੀਆਂ ਜਿਹੀਆਂ ਲੱਗੀਆਂ ਹੋਈਆਂ ਸੀਗੀਆਂ, ਚਮਕਣੀਆਂ ਜਿਹੀਆਂ। ਅਤੇ ਜਿੰਨੇ ਵੀ ਸੂਟ ਤੁਸੀਂ ਵੇਖ ਰਹੇ ਹੋ ਸਾਰੇ ਦੋ ਦੋ ਸੌ ਦੇ ਹੀ ਹੈ। ਅਤੇ ਆਹ ਜਿਹੜੇ ਦੋ ਸੂਟ ਹੈਗੇ ਆ ਦਾਦੀ ਜੀ ਨੇ ਲਿੱਤੇ ਸੀਗੇ। ਅਤੇ ਉਸ ਤੋਂ ਬਾਅਦ ਆਪਾਂ ਖੇਤ ਆ ਗਏ ਸੀ, ਕਿਉਂਕਿ ਅੱਜ ਖੇਤ ਪਾਣੀ ਦੀ ਵਾਰੀ ਵੀ ਲੱਗ ਰਹੀ ਹੈ। ਫਿਰ ਦੁਪਹਿਰੇ ਦੁਪਹਿਰੇ ਪਾਪਾ ਜੀ ਨੇ ਜਿੰਨੀ ਵੀ ਵਾੜੀ ਸੀਗੀ ਉਹ ਸਾਰੀ ਕਲੀਨ ਕੀਤੀ ਅਤੇ ਹੁਣ ਪਾਣੀ ਦੀ ਵਾਰੀ ਹੈ ਆਪਣੀ, ਹੁਣ ਆਪਾਂ ਪਾਣੀ ਦੀ ਵਾਰੀ ਲਾਵਾਂਗੇ। ਅਤੇ ਅੱਜ ਮੇਰਾ ਐਗਜ਼ਾਮ ਵੀ ਸੀਗਾ ਇੰਗਲਿਸ਼ ਦਾ, ਇਸੇ ਕਰਕੇ ਪਹਿਲਾਂ ਮੈਨੂੰ ਸਵੇਰੇ ਸਾਢੇ ਅੱਠ ਛੱਡ ਕੇ ਆਏ ਅਤੇ ਫਿਰ ਗਿਆਰਾਂ ਤੀਹ 'ਤੇ ਮੈਨੂੰ ਲੈਣ ਗਏ। ਅਤੇ ਇੱਥੇ ਆਪਾਂ ਚਾਹ ਦੇਣ ਆਏ ਸੀਗੇ, ਨਾਲ ਦਾਦੀ ਜੀ ਵੀ ਆਏ ਸੀਗੇ। ਅਤੇ ਆਹ ਉਹ ਖਾਲਾ ਸੀਗਾ ਜਿਹੜਾ ਆਪਾਂ ਬਣਾਇਆ ਸੀਗਾ, ਤੁਸੀਂ ਜੇ ਕੋਈ ਸ਼ੁਰੂ ਤੋਂ ਵਲੋਗ ਵੇਖਦਾ ਆ ਰਿਹਾ ਤਾਂ ਉਹਨਾਂ ਨੂੰ ਪਤਾ ਹੋਊਗਾ। ਅਤੇ ਇੱਥੇ ਜੋਨੀ ਬੈਠਾ ਛਾਵੇਂ ਰੈਸਟ ਕਰ ਰਿਹਾ ਸੀ, ਕਿਉਂਕਿ ਧੁੱਪ ਬਹੁਤ ਜ਼ਿਆਦਾ ਆ, ਹੁਣ ਨਹੀਂ ਬੈਠਾ ਜਾਂਦਾ ਧੁੱਪੇ। ਅਤੇ ਆਹ ਤੂਤ ਸੀਗੇ ਜਿਹੜੇ ਦੋ ਆ ਆਪਾਂ ਛਾਂਗੇ ਸੀਗੇ, ਅਤੇ ਹੁਣ ਇਹਨਾਂ 'ਤੇ ਨਵੇਂ ਪੱਤੇ ਜਿਹੜੇ ਹੈਗੇ ਉਹ ਪੁੰਗਰਨਗੇ। ਅਤੇ ਜੇ ਕੋਈ ਚੈਨਲ 'ਤੇ ਨਵਾਂ ਹੈ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਿਹਾ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈਗੀ ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਆਪਾਂ ਇੰਨੀ ਸਾਰੀ ਮਿਹਨਤ ਤੁਹਾਡੇ ਵਾਸਤੇ ਹੀ ਕਰਦੇ ਹਾਂ। ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤਾਂ ਕਿ ਸਾਨੂੰ ਤੁਹਾਡੇ ਕਮੈਂਟ ਦੇ ਨਾਲ ਮੋਟੀਵੇਸ਼ਨ ਮਿਲਦੀ ਹੈ।
ਅਤੇ ਆਪਾਂ ਕਾਫੀ ਸਾਰਾ ਟਾਈਮ ਆਪਣਾ ਖੇਤ ਸਪੈਂਡ ਕੀਤਾ ਸੀ, ਕਿਉਂਕਿ ਹੁਣ ਦੁਪਹਿਰੇ ਦੁਪਹਿਰੇ ਕੀ ਹੁੰਦਾ ਕਿ ਸਾਰਾ ਕੰਮ ਖਤਮ ਹੋ ਜਾਂਦਾ ਤਾਂ ਆਪਾਂ ਫਰੀ ਹੁੰਦੇ ਹਾਂ ਦੁਪਹਿਰੇ। ਹੁਣ ਜ਼ਿਆਦਾਤਰ ਘਰੇ ਵੀ ਨਹੀਂ ਬੈਠਾ ਜਾਂਦਾ, ਜ਼ਿਆਦਾ ਦੇਰ ਤੱਕ ਫੋਨ ਵੀ ਨਹੀਂ ਵੇਖ ਸਕਦੇ, ਹੈ ਨਾ। ਇਸੇ ਕਰਕੇ ਆਪਾਂ ਖੇਤ ਆ ਗਏ ਸੀਗੇ ਚਾਹ ਦੇਣ ਵਾਸਤੇ ਅਤੇ ਫਿਰ ਆਪਾਂ ਕਾਫੀ ਚਿਰ ਇੱਥੇ ਬੈਠੇ ਰਹੇ ਖੇਤ, ਕਿਉਂਕਿ ਖੇਤ 'ਚ ਕੀ ਹੁੰਦਾ, ਇੱਕ ਤਾਂ ਫਰੈਸ਼ ਏਅਰ ਹੁੰਦੀ ਹੈ ਅਤੇ ਇੱਕ ਜਿਹੜਾ ਦਿਮਾਗ ਹੁੰਦਾ ਉਹ ਫਰੈਸ਼ ਹੋ ਜਾਂਦਾ ਹੈ ਨਾ। ਇਸੇ ਕਰਕੇ ਆਪਾਂ ਖੇਤ ਆ ਗਏ ਸੀਗੇ। ਅਤੇ ਪਹਿਲਾਂ ਤਾਂ ਹਵਾ ਚੱਲਦੀ ਸੀ ਦੋ ਤਿੰਨ ਦਿਨ ਤੋਂ, ਲੇਕਿਨ ਹੁਣ ਤਾਂ ਜਮਾਂ ਹੀ ਗੁੰਮ ਹੀ ਕਰ ਰੱਖਿਆ ਏ ਗਰਮੀ ਨੇ। ਕੋਈ ਹਵਾ ਨਹੀਂ ਗੀ, ਕੋਈ ਸੈਰ ਸਪਾਟਾ ਨਹੀਂ ਹੁੰਦਾ ਗਾ। ਸਿਰਫ ਇੱਕਦਮ ਜਿਵੇਂ ਦਿਨੇ ਦਿਨੇ ਜੇ ਥੋੜ੍ਹੀ ਮਾੜੀ ਮੋਟੀ ਠੰਡ ਹੁੰਦੀ ਹੈ, ਦੁਪਹਿਰੇ ਤਾਂ ਇੰਨੀ ਜ਼ਿਆਦਾ ਗਰਮੀ ਹੋ ਜਾਂਦੀ ਹੈ, ਦੋ ਮਿੰਟ ਵੀ ਧੁੱਪ ਦੇ ਵਿੱਚ ਖਲੋ ਹੀ ਨਹੀਂ ਸਕਦੇ ਗੇ। ਅਤੇ ਹੁਣ ਇੱਥੇ ਆਪਾਂ ਚਾਹ ਦੇ ਕੇ ਵਾਪਸ ਚੱਲਾਂਗੇ ਘਰੇ ਅਤੇ ਆਪਾਂ ਵੀ ਜਾ ਕੇ ਚਾਹ ਪੀਵਾਂਗੇ। ਅਤੇ ਆਪਾਂ ਆ ਗਏ ਸੀ ਇੱਥੇ ਘਰੇ ਅਤੇ ਇੱਥੇ ਦਾਦੀ ਜੀ ਖੇਡ ਰਹੇ ਸੀ ਅਲੈਕਸਾ ਨਾਲ। ਅਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਵਧੀਆ ਜਿਹਾ ਕਮੈਂਟ ਕਰ ਦਿਓ। ਜੇ ਕੋਈ ਚੈਨਲ ਤੇ ਨਵਾਂ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਆਪਾਂ ਤੁਹਾਨੂੰ ਮਿਲਾਂਗੇ ਨਵੇਂ ਦਿਨ ਨਵੀਂ ਵੀਡੀਓ ਨਾਲ। ਤਬ ਤੱਕ ਕੇ ਲਈ okay, good bye, safe your home and take care.